ਮਨੁੱਖ ਹਮੇਸ਼ਾ ਆਸਵੰਦ ਰਹਿੰਦਾ ਹੈ। ਉਸ ਨੂੰ ਅਕਸਰ ਮਹਿਸੂਸ ਹੁੰਦਾ ਹੈ ਕਿ ਮਾਣਨਯੋਗ ਜੀਵਨ ਆਰੰਭ ਹੋਣ ਵਾਲਾ ਹੈ, ਪਰ ਅਚਾਨਕ ਕੋਈ ਰੁਕਾਵਟ ਪੈ ਜਾਂਦੀ ਹੈ। ਰੁਕਾਵਟ ਦੇ ਦੂਰ ਹੋਣ ਨਾਲ ਫਿਰ ਆਸ ਬੱਝ ਜਾਂਦੀ ਹੈ ਕਿ ਚੰਗੇ ਦਿਨ ਆਰੰਭ ਹੋਣ ਵਾਲੇ ਹਨ, ਪਰ ਫਿਰ ਕੋਈ ਵਿਘਨ ਪੈ ਜਾਂਦਾ ਹੈ। ਮਨੁੱਖ ਸੋਚਦਾ ਹੈ ਕਿ ਪਹਿਲਾਂ ਇਹ ਵਿਘਨ ਦੂਰ ਕਰ ਲਵਾਂ, ਫਿਰ ਜ਼ਿੰਦਗੀ ਨੂੰ ਮਾਣਿਆ ਜਾ ਸਕੇਗਾ। ਕਰਜ਼ਾ ਉਤਾਰ ਲਵਾਂ, ਪੁੱਤਰ ਰੋਜ਼ਗਾਰ ਤੇ ਲੱਗ ਜਾਵੇ, ਮੈਨੂੰ ਵੱਡਾ ਅਹੁਦਾ ਮਿਲ ਜਾਵੇ, ਧੀ ਵਿਆਹੀ ਜਾਵੇ, ਮਕਾਨ ਮੁਕੰਮਲ ਹੋ ਜਾਵੇ, ਕਾਰ ਲੈ ਲਈਏ, ਇਹ ਕਰ ਲਈਏ, ਉਹ ਹੋ ਜਾਵੇ, ਆਦਿ ਮਗਰੋਂ ਸਭ ਠੀਕ ਹੋ ਜਾਵੇਗਾ। ਫਿਰ ਇੱਕ ਦਿਨ ਸੋਝੀ ਹੁੰਦੀ ਹੈ। ਇਹ ਸੋਝੀ ਹਰ ਕਿਸੇ ਨੂੰ ਹੁੰਦੀ ਹੈ ਕਿ ਇਹ ਰੁਕਾਵਟਾਂ ਤੇ ਵਿਘਨ ਕਦੇ ਨਹੀਂ ਮੁੱਕਣੇ, ਇਹੀ ਜ਼ਿੰਦਗੀ ਹਨ। ਜ਼ਿੰਦਗੀ ਦਾ ਮਾਰਗ ਨਾ ਕਦੇ ਸਿੱਧਾ ਹੋਵੇਗਾ, ਨਾ ਕਦੇ ਵਿਘਨਾਂ ਤੇ ਰੁਕਾਵਟਾਂ ਤੋਂ ਮੁਕਤ ਹੋਵੇਗਾ। ਪ੍ਰਸੰਨਤਾ ਦਾ ਕੋਈ ਵਿਸ਼ੇਸ਼ ਮੁਕਾਮ ਨਹੀਂ, ਟੁਰਦੇ ਰਹਿਣਾ ਹੀ ਜ਼ਿੰਦਗੀ ਹੈ, ਜੀਵਨ ਯਾਤਰਾ ਹੈ, ਇਹ ਟਿਕਾਣਾ ਨਹੀਂ। ਇਸ ਧਰਤੀ ਤੇ ਅਸੀਂ ਸਾਰੇ ਯਾਤਰੀ ਹਾਂ। ਇਹ ਸੰਪੂਰਨ ਨਹੀਂ, ਇਸ ਦਾ ਅਧੂਰਾਪਨ ਹੀ ਇਸ ਦੀ ਰੌਣਕ ਹੈ। ਅਸੀਂ ਇਸ ਸੰਸਾਰ ਤੇ ਪ੍ਰਾਹੁਣੇ ਹਾਂ। ਸਵਰਗ ਅਤੇ ਨਰਕ ਕੋਈ ਭੂਗੋਲਿਕ ਸਥਾਨ ਨਹੀਂ ਹਨ। ਇਹ ਸਾਡੇ ਖਿਆਲ ਹਨ, ਇਹ ਸਾਡੇ ਵਿਹਾਰ ਦੇ ਰੂਪ ਹਨ।